ਦੋਸਤੋ, ਇਹ ਨਾ ਦੇਖੋ ਕਿ ਤੁਸੀਂ ਡਿੱਗੇ ਕਿੱਥੇ ਹੋ ਜਾਂ ਕਿਹੜੀਆਂ ਅਸਮਾਨ ਦੀਆਂ ਉਚਾਈਆਂ ਤੇ ਪਹੁੰਚੇ ਹੋ। ਇਹ ਦੇਖੋ ਕਿ ਉਹ ਕਿਹੜਾ ਐਸਾ ਪੁਆਇੰਟ ਸੀ ਜਿੱਥੇ ਤੁਸੀਂ ਡਿਸੀਜਨ ਰੋਂਗ ਜਾਂ ਰਾਈਟ ਲਏ। ਕਿ ਇਹ ਦੇਖਣਾ ਚਾਹੀਦਾ ਕਿ ਤੁਸੀਂ ਫਿਸਲੇ ਕਿੱਥੇ ਸੀ, ਡਿੱਗੇ ਕਿੱਥੇ ਹੋ ਤਾਂ ਉਹ ਗੱਲ ਛੱਡੋ। ਜੀਵਨ ਜਿਹੜਾ ਹੈ ਉਹ ਘਟਨਾਵਾਂ ਦਾ ਜੋੜ ਹੈ। ਸਾਡੀ ਲਾਈਫ ਦੇ ਵਿੱਚ ਹਰ ਪਲ ਅਲੱਗ-ਅਲੱਗ ਮੋਮੈਂਟ ਦੇ ਉੱਤੇ ਅਲੱਗ-ਅਲੱਗ ਘਟਨਾਵਾਂ ਘਟਦੀਆਂ। ਕਈ ਵਾਰ ਇੱਕ ਐਸੀ ਘਟਨਾ ਜਿਹੜੀ ਘਟਦੀ ਹੈ, ਉਹ ਸਾਡੇ ਜੀਵਨ ਨੂੰ ਬਦਲ ਕੇ ਰੱਖ ਦਿੰਦੀ ਹੈ। ਇੱਕ ਲੜਕੀ ਚੰਡੀਗੜ੍ਹ ਟੂਰਿਜ਼ਮ ਦੇ ਵਿੱਚ ਕੰਮ ਕਰਦੀ ਸੀ, ਉਹਦਾ ਕੁਲੀਗ, ਉਹਦੇ ਨਾਲ ਉਹ ਲਿਵਿੰਗ 'ਚ ਰਹਿੰਦੀ ਸੀ ਤੇ ਉਹਨਾਂ ਨੇ ਸ਼ਾਦੀ ਕਰਨ ਦਾ ਫੈਸਲਾ ਲਿਆ ਤੇ ਉਹ ਮੁੰਡਾ ਪਿੰਡ ਗਿਆ ਤੇ ਮੁੜਿਆ ਹੀ ਨਹੀਂ। ਤੇ ਕੁਝ ਦਿਨਾਂ ਬਾਅਦ ਉਹ ਮੁੰਡਾ ਕਿਸੇ ਹੋਰ ਕੁੜੀ ਨੂੰ ਆਪਣੇ ਮੋਟਰਸਾਈਕਲ ਦੇ ਪਿੱਛੇ ਬਿਠਾ ਕੇ ਘੁਮਾ ਰਿਹਾ ਤੇ ਇਸ ਲੜਕੀ ਦਾ ਦਿਲ ਟੁੱਟ ਗਿਆ। ਹੁਣ ਐਸੇ ਅਵਸਥਾ ਦੇ ਵਿੱਚ ਉਸਨੇ ਆਪਣਾ ਬੈਗ ਜਿਹੜਾ ਉਹ ਪੈਕ ਕੀਤਾ ਤੇ ਕਿ ਮੈਂ ਇਸ ਕੰਟਰੀ 'ਚ ਹੀ ਨਹੀਂ ਰਹਿਣਾ, ਇਹ ਫੈਸਲਾ ਕੀਤਾ। ਤੇ ਅਚਾਨਕ ਉਸਦੀ ਜਿਹੜੀ ਇੱਕ ਦੋਸਤ ਸੀ, ਉਸਨੇ ਕਿਹਾ, "ਰੁਕ ਜਾ, ਠਹਿਰ ਜਾ, ਤੇਰੇ ਕੋਲ ਨਾ ਪਾਸਪੋਰਟ ਹੈ, ਨਾ ਕੁਝ ਹੋਰ ਹੈ, ਤੂੰ ਕਿੱਥੇ ਜਾਏਂਗੀ, ਕਿੱਥੇ ਭਟਕੇਂਗੀ? ਚੱਲ ਮੇਰੇ ਨਾਲ, ਅੱਜ ਮੈਂ ਇੱਕ ਪਾਰਟੀ ਤੇ ਚੱਲੀ ਹਾਂ।" ਹੁਣ ਉਸਨੇ ਸੋਚਿਆ ਕਿ ਇਹਦਾ ਦਿਲ ਹੋਰ, ਦਿਮਾਗ ਹੋਰ ਪਾਸੇ ਕਿਤੇ ਪਵੇ। ਉੱਥੇ ਜਿਸ ਵੇਲੇ ਪਹੁੰਚੀ, ਉਸ ਪਾਰਟੀ ਦੇ ਵਿੱਚ ਇੱਕ ਬਹੁਤ ਖੂਬਸੂਰਤ ਨੌਜਵਾਨ, ਜਿਸ ਦੇ ਗਲ ਦੇ ਵਿੱਚ ਮਾਲਾ ਪਾਈ ਹੈ ਤੇ ਉਹਦੇ ਮੈਰੂਨ ਰੋਬ ਪਾਇਆ, ਉਹ ਇੱਕ ਸਾਧੂਆਂ ਦੀ ਤਰ੍ਹਾਂ ਉਹ ਬੰਦਾ ਉੱਥੇ ਡਾਂਸ ਕਰ ਰਿਹਾ। ਉਹ ਬੜੀ ਹੈਰਾਨ ਹੋਈ ਕਿ ਇਹ ਕੌਣ ਹੈ ਬੰਦਾ। ਉਹ ਉਹਦੇ ਕੋਲ ਪਹੁੰਚੀ ਤੇ ਉਹ ਪਤਾ ਲੱਗਿਆ ਕਿ ਓਸ਼ੋ ਰਜਨੀਸ਼ ਜੀ ਦਾ ਉਹ ਕੋਈ ਸ਼ਿਸ਼ ਸੀਗਾ। ਤੇ ਉਸ ਨੂੰ ਕਹਿਣ ਲੱਗੀ ਕਿ ਮੈਂ ਇਸ ਤਰ੍ਹਾਂ ਬਹੁਤ ਪਰੇਸ਼ਾਨ ਹਾਂ, ਮੇਰਾ ਦਿਲ ਟੁੱਟਿਆ, ਮੈਂ ਇਸ ਦੇਸ਼ 'ਚ ਨਹੀਂ ਰਹਿਣਾ, ਮੈਂ ਫੈਸਲਾ ਕਰ ਲਿਆ ਤੇ ਮੈਨੂੰ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ। ਉਹ ਉਸ ਨੂੰ ਕਹਿਣ ਲੱਗਿਆ, "ਤੂੰ ਪੂਨੇ ਆਸ਼ਰਮ ਚੱਲ ਜਾ, ਉੱਥੇ ਬਹੁਤ ਅੰਗਰੇਜ਼ ਹੈ ਤੇ ਤੂੰ ਇਸ ਤਰ੍ਹਾਂ ਕਰ ਤੇ ਉਹਨਾਂ ਦੇ ਨਾਲ ਸ਼ਾਦੀ ਕਰਕੇ ਤੂੰ ਉੱਧਰ ਬਾਹਰ ਚਲੇ ਜਾ।" ਤੇ ਉਹ ਕੁੜੀ ਨੇ ਉਸੀ ਵਕਤ, ਬੈਗ ਉਹਦੇ ਨਾਲ ਸੀ, ਤੇ ਉਸੀ ਵਕਤ ਪਾਰਟੀ ਦੇ ਵਿੱਚੋਂ ਉਹ ਕੁੜੀ ਜਿਹੜੀ ਆ ਰਾਤ ਨੂੰ ਜੋ ਵੀ ਉਹ ਟਾਈਮ ਸੀ ਤੇ ਚੰਡੀਗੜ੍ਹ ਸਟੇਸ਼ਨ ਤੇ ਪਹੁੰਚੀ ਤੇ ਪੂਨੇ ਨੂੰ ਉਹ ਰਵਾਨਾ ਹੋ ਗਈ। ਤੇ ਜਦੋਂ ਉਹ ਪੂਨੇ ਪਹੁੰਚੀ ਤੇ ਉਹ ਗੇਟ ਦੇ ਵਿੱਚ ਉਹਨੂੰ ਕੋਈ ਵੜਨ ਨਾ ਦੇਵੇ, because ਨਾ ਉਹਨੂੰ ਪਤਾ ਸੀ ਕੀ ਕਰਨਾ ਕੀ ਨਹੀਂ ਕਰਨਾ। ਬਸ ਉਹ ਤਾਂ ਉਸ ਦੇਸ਼ 'ਚ ਨਹੀਂ ਸੀ ਰਹਿਣਾ, ਇਸ ਕਰਕੇ ਕਿਸੇ ਗੋਰੇ ਦੇ ਨਾਲ ਵਿਆਹ ਕਰਨ ਆਈ ਸੀ। ਉਹ ਲੋਕ ਬੜੇ ਹੱਸੇ ਉਹਦੇ ਤੇ। ਤੇ ਉਹ ਉੱਥੇ ਖੜੀ ਰਹੀ, ਖੜੀ ਰਹੀ, ਉਹਦੇ ਕੋਲ ਕੋਈ ਹੋਰ ਕੋਈ ਚਾਰਾ ਨਹੀਂ ਸੀ। ਤੇ ਅਚਾਨਕ ਉਹਨਾਂ ਦੀ ਕਿਚਨ ਦੇ ਵਿੱਚ ਇੱਕ ਜਿਹੜਾ ਕੁੱਕ ਦਾ ਹੈਲਪਰ ਕਰਨ ਦੇ ਲਈ ਕੋਈ ਬੰਦਾ ਚਾਹੀਦਾ ਸੀ। ਉਹਨਾਂ ਨੇ ਸੋਚਿਆ, ਚਲੋ ਇਹਨੂੰ ਉਹਦੇ 'ਚ ਰੱਖ ਦਿੰਨੇ ਆ, ਤੇ ਉਹਨਾਂ ਨੇ ਉਹਦੇ ਵਿੱਚ ਉਹਨੂੰ ਰੱਖ ਦਿੱਤਾ ਤੇ ਉਸ ਨੂੰ ਜਿਹੜੀਆਂ ਮਾਰਨਿੰਗ ਤੇ ਈਵਨਿੰਗ ਦੀ ਜਿਹੜੀ ਹੈ ਉੱਥੇ ਕੋਈ ਮੈਡੀਟੇਸ਼ਨ ਹੁੰਦੀ ਹੈ, ਉਹਨਾਂ ਦਾ ਉਹਨੂੰ ਪਾਸ ਵੀ ਦੇ ਦਿੱਤਾ ਤੇ ਰਹਿਣ ਨੂੰ ਜਗ੍ਹਾ ਵੀ ਦੇ ਦਿੱਤੀ ਤੇ ਖਾਣਾ ਤਾਂ ਉਹ, ਕਿਉਂਕਿ ਹੁਣ ਕਿਚਨ 'ਚ ਕੰਮ ਕਰਦੀ ਸੀ, ਉਹ ਪ੍ਰੋਬਲਮ ਉਹਦੀ ਸਭ ਸੋਲਵ ਹੋ ਗਈ। ਉਹ ਉਸ ਕਿਚਨ ਦੇ ਵਿੱਚ ਕੰਮ ਕਰਦੀ ਹੋਈ ਜਦੋਂ ਵੀ ਉਹਨੂੰ ਬਾਹਰ ਨਿਕਲਣ ਦਾ ਮੌਕਾ ਮਿਲਦਾ ਸੀ ਸਵੇਰੇ ਸ਼ਾਮ ਸਿਰਫ ਮੈਡੀਟੇਸ਼ਨ ਦੇ ਲਈ, ਤੇ ਉਹ ਅਲੱਗ-ਅਲੱਗ ਗੋਰਿਆਂ ਨੂੰ ਦੇਖਦੀ ਸੀ ਵੀ ਕਿਹੜੇ ਦੇ ਨਾਲ ਮੈਂ ਸ਼ਾਦੀ ਕਰਕੇ ਇਸ ਕੰਟਰੀ ਤੋਂ ਬਾਹਰ ਭੱਜਾਂ। ਉਹਦੇ ਦਿਮਾਗ ਦੇ ਉੱਤੇ ਸਿਰਫ ਇਸ ਕੰਟਰੀ ਤੋਂ ਮੈਂ ਬਾਹਰ ਜਾਣਾ, ਬਾਹਰ ਜਾਣਾ, ਮੈਂ ਇਸ ਦੇਸ਼ 'ਚ ਨਹੀਂ ਰਹਿਣਾ। ਉਹਦਾ ਦਿਲ ਇੰਨਾ ਦੁਖ ਚੁੱਕਾ ਸੀ ਤੇ ਮਗਰ ਉਹਨੂੰ ਕੋਈ ਮਿਲਿਆ ਨਾ। ਤੇ ਅਚਾਨਕ ਜਦੋਂ ਉਹ ਇੱਕ ਸਾਲ ਲਗਾਤਾਰ ਇਸ ਤਰ੍ਹਾਂ ਉੱਥੇ ਇਹ ਕਰਦੀ ਰਹੀ ਤੇ ਇੱਕ ਕੁੱਕ ਬਦਲਿਆ, ਤੇ ਜਿਹੜਾ ਨਵਾਂ ਕੁੱਕ ਬਦਲਿਆ ਉਸ ਦੇ ਨਾਲ ਉਹਦੀ ਦੋਸਤੀ ਹੋ ਜਾਂਦੀ ਤੇ ਉਸ ਦੇ ਨਾਲ ਉਹ ਫਿਰ ਉਸ ਆਸ਼ਰਮ ਤੋਂ ਬਾਹਰ ਨਿਕਲ ਕੇ ਸਾਊਥ ਇੰਡੀਆ ਘੁੰਮਣ ਜਾਂਦੀ ਤੇ ਉਹ ਬਹੁਤ ਅਲੱਗ-ਅਲੱਗ ਗੋਆ, ਇਹਨਾਂ ਅਲੱਗ-ਅਲੱਗ ਜਗ੍ਹਾ ਤੇ ਜਾਂਦੀ। ਤੇ ਫਾਈਨਲੀ ਉਹ ਜਿਹੜਾ ਗੋਰਾ ਸੀ, ਉਹ ਉਹਦਾ ਬੜਾ ਅੱਛਾ ਦੋਸਤ ਬਣ ਗਿਆ ਤੇ ਉਹ ਕਹਿੰਦਾ ਆ ਕਿ ਤੂੰ ਮੇਰੇ ਨਾਲ ਸ਼ਾਦੀ ਕਰ ਲੈ, ਤੇ ਉਸ ਨੇ ਉਸ ਨੂੰ ਸ਼ਾਦੀ ਦਾ ਪ੍ਰਪੋਜ਼ਲ ਦੇ ਦਿੱਤਾ ਤੇ ਉਹ ਬੜੀ ਖੁਸ਼ ਹੋਈ। ਤੇ ਉਹ ਜਿਹੜਾ ਬੰਦਾ ਕਹਿੰਦਾ ਵੀ ਗੱਲ ਇਹ ਆ ਕਿ ਇਹਦੀ ਸ਼ਰਤ ਇਹ ਹੈ ਕਿ ਮੈਂ ਜਿਹੜਾ ਹੈ ਇੱਥੇ ਇੰਡੀਆ 'ਚ ਰਹਿਣਾ ਚਾਹੁੰਦਾ ਆ, ਮੈਂ ਉੱਥੇ ਨਹੀਂ ਜਾਣਾ ਚਾਹੁੰਦਾ, ਮੈਂ ਤਾਂ ਤਾਂ ਤੇਰੇ ਨਾਲ ਸ਼ਾਦੀ ਕਰਨਾ ਚਾਹੁੰਦਾ ਆ। ਉਹ ਕਹਿੰਦੀ, ਨਹੀਂ ਜੀ, ਮੈਂ ਇਸ ਕੰਟਰੀ 'ਚ ਨਹੀਂ ਰਹਿਣਾ। ਉਹ ਕਹਿੰਦਾ, ਫਿਰ ਤਾਂ ਪ੍ਰੋਬਲਮ ਸੋਲਵ ਹੋ ਗਈ ਹੈ, ਅਸੀਂ ਮੈਰਿਡ ਹੈਗੇ ਆ ਇੱਕ ਦੂਜੇ ਦੇ ਨਾਲ, ਤੂੰ ਜਿਹੜਾ ਹੈਗਾ ਆ, ਮੈਂ ਤੈਨੂੰ ਉੱਥੇ ਇੰਗਲੈਂਡ 'ਚ ਪੱਕਾ ਕਰਾ ਦਿੰਦਾ ਤੇ ਤੂੰ ਮੈਨੂੰ ਇੱਥੇ ਕਰਾ ਦੇ। ਤੇ ਇਹਨਾਂ ਨੇ ਇਸ ਤਰ੍ਹਾਂ ਕਰ ਲਿਆ। ਹੁਣ ਉਸ ਲੜਕੀ ਦਾ ਇੱਕ ਇੰਗਲੈਂਡ ਲੰਡਨ ਦੇ ਵਿੱਚ ਘਰ ਹੈ ਤੇ ਦੂਸਰਾ ਘਰ ਉਹਦਾ ਊਟੀ ਦੇ ਵਿੱਚ ਹੈ। ਉਹ ਲੜਕੀ ਇੱਥੇ ਟੋਰਾਂਟੋ ਦੇ ਵਿੱਚ ਮੈਡੀਟੇਸ਼ਨ ਕੈਂਪ ਤੇ ਆਈ ਸੀ ਤੇ ਉਸ ਨੇ ਇਹ ਕਹਾਣੀ ਲੋਕਾਂ ਦੇ ਸਾਹਮਣੇ ਖੜ੍ਹੇ ਹੋ ਕੇ ਦੱਸੀ ਸੀ। ਸੋ ਦੋਸਤੋ, ਕਈ ਵਾਰ ਘਟਨਾਵਾਂ ਜਿਹੜੀਆਂ ਹੈਗੀਆਂ ਉਹ ਜੀਵਨ ਦੇ ਵਿੱਚ ਇਸ ਤਰ੍ਹਾਂ ਘਟਦੀਆਂ, ਉਹ ਤੁਹਾਡੇ ਫਿਰ ਰਾਸਤੇ ਖੋਲ੍ਹਦੀਆਂ ਜਾਂਦੀਆਂ ਤੇ ਡਰਨ ਦੀ ਕੋਈ ਲੋੜ ਨਹੀਂ, ਜੋ ਹੁੰਦਾ ਅੱਛਾ ਹੁੰਦਾ, ਕੁਦਰਤ ਨੂੰ ਤੁਹਾਡੇ ਬਾਰੇ ਜ਼ਿਆਦਾ ਪਤਾ ਹੁੰਦਾ। ਸੋ ਇਸ ਕਰਕੇ ਕਈ ਚੀਜ਼ਾਂ ਮੌਕੇ ਦੇ ਉੱਤੇ ਸਾਨੂੰ ਬੜੇ ਦੁਖੀ ਕਰਦੀਆਂ, ਪਰ ਕੁਦਰਤ ਜਿਹੜੀ ਆ ਉਹ ਸਾਡੇ ਬਾਰੇ ਜ਼ਿਆਦਾ ਜਾਣਦੀ ਹੈ। I hope ਤੁਹਾਨੂੰ ਸਮਝ ਲੱਗਿਆ ਹੋਵੇਗਾ। ਸੋ ਇਸ ਕਰਕੇ ਜਿਹੜੀ ਜੀਵਨ 'ਚ ਘਟਨਾਵਾਂ ਘਟਦੀਆਂ, ਉਹ ਤੁਹਾਨੂੰ ਕੁਝ ਦੇਣ ਆਉਂਦੀਆਂ, ਕਿਉਂਕਿ ਜੀਵਨ ਘਟਨਾਵਾਂ ਦਾ ਜੋੜ ਹੈ। ਧੰਨਵਾਦ।